ਕੇਸੀ ਕੰਸ ਮੰਥਨ ਜਿਨ ਕੀਆ।
ਕੇਸੀ ਕੰਸ ਮੰਥਨ ਜਿਨ ਕੀਆ।
ਮੰਥਨ ਜਿਨ ਕੀਆ।
ਕੇਸੀ ਕੰਸ ਹੈ ਜਿਹੜਾ, ਕੰਸ ਹਰੀ ਕੰਸ ਹੈ, ਇਹਦੇ ਉਹ ਸੁਰਤ ਇਹਦੇ ਚੋਂ ਨਿਕਲਦੀ ਹੈ, ਉਹ ਜੋਤ ਅੱਖ 'ਚ ਜਿਹੜੀ ਜਾਂਦੀ ਹੈ, ਉਹ ਜਿਹੜੀ ਜੋਤ ਨਿਕਲਦੀ ਉਹੀ ਕੇਸ ਨੇ ਜਿਹੜੀ ਇਹ 'ਚੋਂ ਜੋਤ ਨਿਕਲਦੀ ਹੈ ਉੱਤੇ ਉਤਰੀ ਹੈ ਜਿਹੜੀ।
ਕੇਸੀ ਕੰਸ ਮੰਥਨ ਜਿਨ ਕੀਆ।
ਇਹਨੂੰ ਜਿਹਨੇ ਇਹਦਾ ਖੋਜ ਲਿਆ, ਮੰਥਨ ਕਰ ਲਿਆ,
ਕੇਸੀ ਕੰਸ ਮੰਥਨ ਜਿਨ ਕੀਆ।
ਹਿਰਦੇ 'ਚ ਹਰ ਹੈ ਜਿਹਨੇ ਖੋਜ ਲਿਆ, ਘਟ ਘਟ ਦੇ ਵਿੱਚ ਰਾਮ ਹੈ ਜਿਹਨੇ ਖੋਜ ਲਿਆ, ਘਟ ਹੀ ਖੋਜੋ ਭਾਈ। ਜਿਹਨੇ ਹਿਰਦੇ 'ਚ ਮੰਥਨ ਕਰ ਲਿਆ, ਖੋਜ ਲਿਆ, ਰਿੜਕ ਲਿਆ। ਮੰਥਨ ਕਰਨਾ ਹੁੰਦਾ ਰਿੜਕ ਲੈਣਾ।
ਜੀਅ ਦਾਨ ਕਾਲੀ ਕੋ ਦੀਆ।
ਜ਼ਿਆਦਾ ਸਰੀਰ ਸਣੇ ਆਤਮਾ ਰਿੜਕਿਆ ਤੇ ਆਤਮਾ ਅੱਡ ਹੋ ਗਈ, ਸਰੀਰ ਅੱਡ ਹੋ ਗਿਆ। ਜਿਵੇਂ ਜਦ ਦੁੱਧ ਰਿੜਕਦੇ ਆ ਘਿਓ ਅੱਡ ਹੋ ਜਾਂਦਾ, ਮੱਖਣ ਅੱਡ ਹੋ ਜਾਂਦਾ, ਲੱਸੀ ਅੱਡ ਹੋ ਜਾਂਦੀ ਹੈ। ਸਰੀਰ ਤਾਂ ਲੱਸੀ ਹੋਈ ਹੈ ਨਾ, ਉੱਤੇ ਕੀ ਆ ਗਿਆ? ਉੱਤੇ ਆਤਮਾ ਆ ਗਈ। ਆਤਮਾ ਉੱਪਰ ਆ ਗਈ, ਮਾਇਆ ਥੱਲੇ ਰਹਿ ਗਈ। ਆਤਮਾ ਉੱਪਰ ਤਰਿਆ ਹੀ। ਜਦ ਮੰਥਨ ਕੀਤਾ, ਕੰਸ ਹਿਰਦੇ ਵਿੱਚ ਜਿਹੜਾ ਹਰ ਹੈ, ਕੰਸ ਹੈ, ਕਰਤਾਰ ਤੋਂ ਉਹਦਾ ਹੀ ਹੋਣਾ ਕੰਸ ਦਾ। ਇਹਨਾਂ ਦਾ ਕੰਸ ਹੋਊਗਾ ਨੈਗੇਟਿਵ, ਇੰਨਾ ਕਿ ਨੈਗੇਟਿਵ ਹੈ ਸਾਡਾ, ਹਾਲੇ ਮਾਇਆ 'ਚ ਫਸਿਆ ਹੋਇਆ ਕੰਸ।
ਕੇਸੀ ਕੰਸ ਮੰਥਨ ਜਿਨ ਕੀਆ।
ਕੇਸੀ ਕੰਸ ਮੰਥਨ ਜਿਨ ਕੀਆ, ਜਿਹੜਾ ਹਰ ਹੈ ਨਾ, ਇਹ ਮਾਇਆ, ਇਹ ਦੇਹਧਾਰੀ ਤਾਂ ਹੀ ਬਣਾਇਆ ਹੋਇਆ ਇਹਨਾਂ ਨੇ ਵੀ, ਠੀਕ ਬਣਾਇਆ ਇਹਨਾਂ ਨੇ ਮੂਰਤੀ, ਇਹ ਹੁੰਦਾ ਹੀ ਦੇਹਧਾਰੀ ਹੈ ਹਰ, ਤਾਂ ਹੀ ਤਾਂ ਹਿਰਦੇ 'ਚ ਹੈ। ਉਹ ਹਿਰਦੇ 'ਚ ਕੀ ਕਰਦਾ ਉੱਥੇ? ਪਾਰ ਬ੍ਰਹਮ ਪੂਰਨ ਬ੍ਰਹਮ ਨਹੀਂ ਹੈ ਇਹ, ਪੂਰਨ ਬ੍ਰਹਮ ਤੋਂ ਉੱਤੇ ਹੈ, ਹਰ ਤੋਂ, ਹਰੀ ਤੋਂ।
ਹਰੀ ਤੋਂ।
ਹਾਂਜੀ। ਕੇਸੀ ਕੰਸ ਮੰਥਨ ਜਿਨ ਕੀਆ, ਜੀਅ ਦਾਨ ਕਾਲੀ ਕੋ ਦੀਆ।
ਜੀਅ ਦਾਨ ਕਾਲੀ ਕੋ ਦੀਆ।
ਜਿਨ੍ਹਾਂ ਨੇ ਅੰਤਰਾਤਮਾ ਖੋਜ ਲਈ,
ਜੀਅ ਦਾਨ ਕਾਲੀ ਕੋ ਦੀਆ।
ਕੇਸੀ ਕੰਸ ਅੰਤਰਾਤਮਾ, ਜਿਨ੍ਹਾਂ ਨੇ ਆਪਣਾ ਮੂਲ ਖੋਜ ਲਿਆ, ਆਪਣਾ ਮੂਲ ਪਛਾਣ ਲਿਆ, ਆਪਣਾ ਮੂਲ ਲੱਭ ਲਿਆ, ਮੰਥਨ ਕਰ ਲਿਆ, ਗੁਰਬਾਣੀ ਵਿਚਾਰ ਲਈ,
ਜੀਅ ਦਾਨ ਕਾਲੀ ਕੋ ਦੀਆ।
ਉਹਨਾਂ ਨੇ ਜਿਹੜੀ ਕਾਲੀ ਹੈ ਨਾ, ਜਿਹੜੀ ਬੁੱਧੀ ਕਾਲੀ ਸੀ ਆਪਣੀ, ਸੁਰਤ, ਸੁਰਤ ਕਾਲੀ ਕੋਇਲ ਸੀ, ਤੂੰ ਕਿਤਬਤ ਕਾਲੀ, ਇਹ ਫਿਰ ਸੁਰਤੇ ਮਰਦੀ ਹੈ, ਮਰਦਾ ਹੋਰ ਕੁਛ ਨਹੀਂ।
ਕਾਲੀ ਕੋਇਲ,
ਇਹ ਸੁਰਤ ਨੂੰ ਅਮਰ ਕਰ ਲਿਆ, ਜੀ ਦਾਨ ਦੇਤਾ, ਹਮੇਸ਼ਾ ਵਾਸਤੇ ਜਿੰਦੀ ਰਹੂਗੀ ਸੁਰਤ, ਹੁਣ ਮਰਦੀ ਨਹੀਂ ਉਹਨਾਂ ਦੀ।
ਜੀ ਦਾਨ ਦੇ
ਹਾਲੇ ਕਾਲੀ ਹੈ ਸੁਰਤ ਹੈ ਕਾਲੀ, ਉਹ ਸੁਰਤੇ ਕਾਲ, ਸੁਰਤ ਨੇ ਕਾਲ ਵਸ ਕੀਤਾ, ਸੁਰਤੇ ਮਾਇਆ 'ਚ ਜਾਂਦੀ ਹੈ, ਮਾਇਆ ਜਾਂਦੀ ਹੈ ਤਾਂ ਮਰਦੀ ਹੈ।
ਜੀ ਦਾਨ,
ਮਰਨ ਦਾ ਕਾਰਨ ਹੈ ਸੁਰਤ।
ਉੱਥੇ ਕਣਕਾ ਤਰੀ ਕਹਿਤਾ, ਇੱਥੇ ਕਾਲੀ ਕਹਿਤਾ ਉਹਨੂੰ।
ਆ ਕਾਲੀ ਕਹਤਾ ਤਾਂ
ਜੀ ਦਾਨ ਦੇਤਾ, ਜੀ ਦਾਨ ਕਾਲੀ ਕੋ ਦੀਆ।
ਜੀਵਨ ਦਾਨ ਦੇਤਾ ਕਾਲੀ ਨੂੰ, ਹੁਣ ਤੂੰ ਮਰੇਗੀ ਨਹੀਂ, ਸੁਰਤ ਨਹੀਂ ਮਰਦੀ। ਮਰਦਾ ਕੌਣ ਸੀ? ਬੁਰੀ ਸੁਰਤ ਬਾਅਦ ਹੰਕਾਰ। ਹੁਣ ਸੁਰਤ ਨਹੀਂ ਮਰਨੀ। ਕਿਵੇਂ ਨਹੀਂ ਮਰਨੀ? ਕਦ ਮਰਦੀ ਹੈ ਸੁਰਤ? ਸੁਰਤ ਉਂਗ ਨਾ ਮਰਦੀ ਹੈ, ਨੀਂਦ ਆ ਜਾਂਦੀ ਹੈ। ਨੀਂਦ ਕਿਉਂ ਆਉਂਦੀ ਹੈ? ਭੁੱਖ ਹੈ ਲੱਗਦੀ ਹੈ ਇਹਨੂੰ ਮਾਇਆ ਦੀ। ਜੇ ਮਾਇਆ ਦੀ ਭੁੱਖ ਲੱਗੂਗੀ, ਜਿੰਨਾ ਚਿਰ 'ਚ ਮਾਇਆ ਦੀ ਭੁੱਖ ਆ ਓਨਾ ਚਿਰ ਇਹਨੂੰ ਨੀਂਦ ਆ, ਓਨਾ ਚਿਰ ਇਹਦੀ ਮੌਤ ਹੈ। ਜਦੋਂ ਮਾਇਆ ਦੀ ਭੁੱਖ ਤਿਆਗਤੀ ਇਹਨੇ, ਸੁਰਤ ਨੇ, ਉਦਣ ਇਹਨੂੰ ਜੀਵਨ ਦਾਨ ਮਿਲ ਜਾਣਾ। ਤਿੱਥੇ ਊਂਘ ਨਾ ਭੁੱਖ ਹੈ, ਤਿੱਥੇ ਊਂਘ ਨਾ ਭੁੱਖ ਹੈ, ਪਰ ਭੁੱਖ ਨਾਲ ਊਂਘ ਜੁੜੀ ਹੋਈ ਹੈ। ਜੇ ਮਾਇਆ ਦੀ ਭੁੱਖ ਹੈ ਤਾਂ ਊਂਘ ਹੈ, ਜਦ ਊਂਘ ਹੈ ਤਾਂ ਮੌਤ ਹੈ। ਡਰਾਈਵਰ ਨੂੰ ਊਂਘ ਆਈ ਔਰ ਐਕਸੀਡੈਂਟ ਹੋਇਆ, ਮਰਿਆ, ਆਪ ਮਰੂ, ਹੋਰ ਨੂੰ ਵੀ ਮਾਰੂ। ਇਹ ਕਲਪਨਾ ਹੀ ਜਿਹੜੀ ਹੈਗੀ ਹੈ, ਇਹੀ ਕਾਲ ਹੈ। ਭੁੱਖ ਤੋਂ ਪੈਦਾ ਹੋਈ ਕਲਪਨਾ, ਇੱਛਾ, ਇੱਛਾ ਜੀ ਦੀ ਇੱਛਾ ਜਿਹੜੀ ਹੈ, ਜਿਹਨੇ ਇੱਛਾ ਤਿਆਗਤੀ ਮਾਇਆ ਦੀ, ਉਹ ਜਿਹੜੀ ਸੁਰਤ ਅਮਰ ਹੋ ਗਈ। ਫਿਰ ਉਹ ਸੁਰਤ ਅਮਰ ਹੋ ਗਈ, ਉਹ ਆਤਮਾ ਅਮਰ ਹੋ ਗਈ। ਜਿਹੜੀ ਆਤਮਾ ਦਾ ਧਿਆਨ ਮਾਇਆ ਚ ਹਰ ਵਕਤ ਮਾਇਆ ਦੀ ਜਿਹਦੇ ਅੰਦਰ ਭੁੱਖ ਹੈ, ਉਹ ਜੰਮਣ ਮਰਨ ਬਣਿਆ ਰਹੂਗਾ ਉਹਦਾ। ਉਹਨੂੰ ਊਂਘ ਆਉਣੀ ਹੈ, ਆਵੇਗੀ ਨੀਂਦ, ਨੀਂਦ ਆਊਗੀ, ਸੋ ਲਿਓ ਕਹਿੰਦਾ ਰੱਜ ਕੇ। ਫਿਰ ਕਬੀਰ ਕਹਿੰਦਾ ਕਹਾਂ ਲਗ ਸੋ, ਸੌਂ ਲਈ ਜਿੰਨਾ ਚਿਰ ਸੌਣਾ ਤਾਂ ਨੀਂਦ ਆ ਜਾਊਗੀ ਤੈਨੂੰ ਵੀ। ਜਦ ਨੀਂਦ ਆ ਜਾਊਗੀ ਨਾ, ਫਿਰ ਸੌਂ ਲਈ ਜਿੰਨਾ ਚਿਰ ਮਰਜ਼ੀ ਸੌਣਾ, ਸੌਣਾ ਹੀ ਮੌਤ ਹੈ। ਜਦੋਂ ਨੀਂਦ ਨਹੀਂ ਆਉਂਦੀ, ਜਾਗਰਤ ਅਵਸਥਾ, ਫਿਰ ਮੌਤ ਨਹੀਂ। ਗੁਰਮੁਖ ਜਾਗੈ ਨੀਂਦ ਨਾ ਸੋਵੈ। ਗੁਰਮੁਖਾਂ ਨੂੰ ਨੀਂਦ ਹੁੰਦੀ ਹੋਈ ਨਹੀਂ। ਜਿਹੜੇ ਨੂੰ ਨੀਂਦ ਹੈ ਨਹੀਂ, ਉਹਦੀ ਕਾਲੀ ਨੂੰ ਜੀਵਨ ਦਾਨ ਮਿਲਿਆ ਹੋਇਆ। ਉਹ ਕਾਲੀ ਨੂੰ ਜੀਵਨ ਦਾਨ ਹੈ ਜਿਹਨੂੰ ਜਿਹੜੀ ਮਰਦੀ ਸੀ ਸੁਰਤ, ਜਿਹੜੀ ਸੁਰਤ ਮਰਦੀ ਸੀ, ਨੀਂਦ ਆਉਂਦੀ ਸੀ, ਉਹ ਅਮਰ ਹੋ ਗਈ।
ਜੀਅ ਦਾਨ ਕਾਲੀ ਕੋ, ਇਹ ਕਹਾਣੀਆਂ ਐ ਕਰਕੇ ਉਹਨਾਂ ਦੇ ਅਰਥ ਉਹ ਬਣਾਤੇ ਉਹਨਾਂ ਨੇ।
ਦੀਆ।
ਨਹੀਂ ਦੱਸਣ ਕਦੋਂ ਹੋਈਆਂ ਨੇ, ਕਿੱਥੇ ਹੋਈਆਂ ਨੇ, ਇਹ ਕਹਾਣੀਆਂ ਹੋਈਆਂ ਹੀ ਨਹੀਂ ਕਿਤੇ। ਪੂਤਨਾ ਕਿੱਥੇ ਦੀ ਸੀ, ਕਿਹੜਾ ਸੰਨ ਸੀ, ਕਿਹੜਾ ਯੁੱਗ ਸੀ, ਕਿਤੇ ਕੁਛ ਨਹੀਂ ਲਿਖਿਆ ਹੋਇਆ। ਲਿਖਿਆ ਕੁਛ ਕਿਤੇ? ਕੁਛ ਵੀ ਨਹੀਂ। ਇੱਕ ਸੀ ਰਾਜਾ, ਕਿੱਥੇ ਦਾ ਕੋਈ ਪਤਾ ਨਹੀਂ, ਛੱਡੋ ਪਰੇ, ਕਿੱਥੇ ਦਾ ਕੀ ਲੈਣਾ, ਰਾਜਾ ਸੀ ਤੁਸੀਂ ਮੰਨ ਲਓ।
ਸਾਰਿਆਂ ਨਾਲ ਰਿਲੇਟਡ ਹੈ ਗੱਲ ਇਹ।
ਸਾਰਿਆਂ ਨਾਲ ਰਿਲੇਟਡ ਹੈ ਇਹ ਜਿਹੜੀ ਗੱਲ ਹੈ। ਪਹਿਲੀ ਗੱਲ ਤਾਂ ਪ੍ਰੈਜ਼ੈਂਟ ਟੈਂਸ ਵਿੱਚ ਬਾਣੀ ਕਹਿ ਰਹੀ ਹੈ ਜੋ ਬੋਲ ਰਹੀ ਹੈ। ਦੂਜੀ ਗੱਲ ਹੈ, ਜੋ ਬੋਲ ਰਿਹਾ ਆਦਮੀ ਉਹ ਬੋਲ ਰਿਹਾ ਜੋ ਦੇਖ ਰਿਹਾ। ਸੁਣੀ ਸੰਤਨ ਕੀ ਸਾਚੀ ਸਾਖੀ, ਸੋ ਬੋਲੇ ਜੋ ਪੇਖੇ ਅੱਖੀ। ਹੁਣ ਉਹ ਅੱਖੀ ਦੇਖ ਕੇ ਕਹਿ ਰਹੇ ਨੇ, ਨਾਮਦੇਵ ਜੋ ਕੁਝ ਕਹਿ ਰਹੇ ਨੇ, ਤੇ ਫਿਰ ਪੁਰਾਣੀ ਸਾਖੀ ਤਾਂ ਹੈ ਨਹੀਂ, ਤਾਂ ਪ੍ਰੈਜ਼ੈਂਟ ਦੀ ਗੱਲ ਕਰ ਰਹੇ ਨੇ, ਉਸ ਵੇਲੇ ਦੀ। ਉਸ ਵੇਲੇ ਦੀ ਕਾਲੀ ਕੋ ਦੀਆ ਕਹਿ ਰਹੇ ਨੇ, ਉਹਦੇ ਸਾਹਮਣੇ ਦਿੱਤਾ,
ਦੇਖਿਆ ਤਾਂ
ਉਹ ਹਾਜ਼ਰ ਹੈ ਜਿੱਥੇ ਦਾਨ ਦਿੱਤਾ ਹੈ।
ਨਾਲੇ ਕਲਯੁਗ 'ਚ ਜਨਮ ਇਹਦਾ, ਉਹ ਦੁਆਪਰ ਦੱਸਦੇ ਨੇ।
ਹੁਣ ਵੀ ਲਾਗੂ ਕਰ ਲਓ।
ਦੀਆ ਹੈ ਸ਼ਬਦ ਵਰਤਿਆ, ਉਹਦੇ ਕੋਲ ਖੜੇ ਤੇ ਦਿੱਤਾ ਹੈ, ਉਹਨੇ ਹਾਜ਼ਰ ਦੇਖ ਰਿਹਾ ਉਹ ਦੀਆ।
ਬਾਲਕ ਆਪਣੀ ਕਪਟੇ ਭਰੀ ਸਾਹਮਣੇ ਦੇਖਿਆ।
ਜੋ ਕਹਿ ਰਿਹਾ ਪ੍ਰੈਜ਼ੈਂਟ ਟੈਂਸ ਦੀ ਗੱਲ ਕਰ ਰਿਹਾ ਹੈ। ਪਰੀ ਸੀ, ਇਹ ਸੀ, ਪਾਸਟ ਟੈਂਸ ਦੀ ਤਾਂ ਗੱਲ ਕੀਤੀ ਨਹੀਂ ਉਹਨੇ, ਉਹ ਤਾਂ ਪ੍ਰੈਜ਼ੈਂਟ ਦੀ ਗੱਲ ਕਰ ਰਿਹਾ। ਤੁਸੀਂ ਪਾਸਟ ਵਿੱਚ ਕਿਵੇਂ ਲੈ ਕੇ ਗੱਲ ਨੂੰ ਚੱਕ ਕੇ, ਤੁਸੀਂ ਪਾਸਟ ਵਿੱਚ ਕਿਵੇਂ ਲੈ ਜਾਓਗੇ? ਗੁਰਬਾਣੀ ਦੀ ਸ਼ਰਤ ਹੈ, ਸੋ ਬੋਲਣਾ ਜੋ ਪੇਖੇ, ਉਹ ਗੱਲ ਸੱਚੀ ਹੁੰਦੀ ਹੈ ਜਿਹੜਾ ਮੌਕੇ ਤੇ ਦੇਖੀ, ਅੱਖੀਂ ਦੇਖੀ ਗਵਾਹੀ ਦੇ ਰਿਹਾ। ਇਹ ਅੱਖੀਂ ਦੇਖੀ ਗਵਾਹੀ ਹੈ। ਜੇ ਦੇਖੀ ਗਵਾਹੀ ਨਹੀਂ ਫਿਰ ਤਾਂ ਝੂਠ ਹੈ, ਇਹ ਬਾਣੀ ਸੱਚੀ ਨਹੀਂ ਹੋ ਸਕਦੀ ਜੇ ਦੇਖ ਕੇ ਨਹੀਂ ਕਹੀ ਹੋਈ ਗੱਲ। ਕੋਈ ਕੋਰਟ ਅੱਖੀਂ ਦੇਖੀ ਗਵਾਹੀ ਨੂੰ ਮੰਨਦੀ ਹੈ। ਜੇ ਕੋਈ ਕਹੇ ਮੈਂ ਸੁਣੀ, ਉਹ ਕਹਿੰਦਾ ਨਿਕਲ ਬਾਹਰ, ਸ਼ੰਟ ਆਊਟ ਹੋ ਗਿਆ ਇੱਥੋਂ, ਤੈਨੂੰ ਕਿਹਨੇ ਬੁਲਾਇਆ ਸੀ ਗਵਾਹ, ਤੂੰ ਕੈਸਾ ਗਵਾਹ ਹੈ ਜਦ ਤੱਕ ਦੇਖਿਆ ਹੀ ਨਹੀਂ। ਗਵਾਹੀ ਉਹਦੀ ਹੈ ਜਿਹਨੇ ਅੱਖੀਂ ਦੇਖਿਆ। ਗੁਰਬਾਣੀ 'ਚ ਕੋਈ ਐਸੀ ਗੱਲ ਨਹੀਂ ਲਿਖੀ ਹੋਈ ਜਿਹੜੀ ਉਹ ਲਿਖਣ ਵਾਲੇ ਨੇ ਦੇਖੀ ਨਾ ਹੋਵੇ, ਬੋਲਣ ਵਾਲੇ ਨੇ ਦੇਖੀ ਨਾ ਹੋਵੇ। ਇਹ ਸ਼ਰਤ ਹੈ, ਲਿਖੀ ਹੋਈ ਹੈ ਵਿੱਚ ਗੁਰਬਾਣੀ ਦੇ। ਉਹਨਾਂ ਲੋਕਾਂ ਨੇ ਸ਼ਰਤਾਂ ਇਗਨੋਰ ਕਰਤੀਆਂ, ਗੁਰਬਾਣੀ ਵਾਲੀਆਂ ਸ਼ਰਤਾਂ ਹੀ ਇਗਨੋਰ ਕਰਕੇ ਅਰਥ ਕੀਤੇ ਨੇ ਤੇ ਫੜੇ ਗਏ। ਅਗਲਿਆਂ ਨੇ ਤਾਂ ਥਾਂ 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 ਜਿੰਦੇ ਲਾਏ ਹੋਏ ਨੇ, ਇਹਦੇ ਬਾਣੀ ਦੇ ਅਰਥ ਕਿਵੇਂ ਕਰਨੇ ਨੇ। ਉਹ ਗਾਹਾਂ ਨਿਆਣੇ ਸੀ ਤੁਹਾਡੇ ਨੂੰ, ਉਹ ਮੂਰਖ ਅੰਧਘੋਰ ਤਾਂ ਤੁਸੀਂ ਹੋ, ਚੋਰ ਹਰਾਮਖੋਰ ਤਾਂ ਤੁਸੀਂ ਹੋ, ਜਿਨ੍ਹਾਂ ਨੇ ਸੰਵਿਧਾਨ ਔਰ ਕਾਨੂੰਨ ਬਣਾਏ ਨੇ, ਚੋਰਾਂ ਦੇ ਰਾਹ ਬੰਦ ਕੀਤੇ ਨੇ ਉਹਨਾਂ ਨੇ।
ਅਪਣਾਉਂਦੇ ਹੀ ਨੇ। ਜਿੱਥੋਂ ਕਮਜ਼ੋਰੀ ਹੁੰਦੀ ਅਸੀਂ ਫੇਰ ਤਰਮੀਮ ਕਰ ਲੈਂਦੇ ਸੰਵਿਧਾਨ 'ਚ। ਇਹ ਪੂਰੀ ਬੁੱਧੀ ਵਾਲਿਆਂ ਦੇ ਕਾਨੂੰਨ ਬਣਾਏ ਨੇ, ਕੋਈ ਰਸਤਾ ਨਹੀਂ ਚੋਰ ਹਰਾਮਖੋਰਾਂ ਵਾਸਤੇ ਇਹਨੂੰ ਬਦਲਦਾ। ਪਰ ਜਿਹਨੂੰ ਸਮਝ ਨਹੀਂ ਹੈ, ਬੇਵਕੂਫ ਨੇ, ਉਹਨਾਂ ਨੂੰ ਪਤਾ ਨਹੀਂ, ਮੂਰਖਾਂ ਨੂੰ। ਜਿਹਨੇ ਵਿਚਾਰ ਲੂਗਾ ਉਹਨੂੰ ਪਤਾ ਸਮਝ ਆ ਜਾਣੀ ਹੈ। ਵਿਚਾਰ ਲਓ, ਥੋੜ੍ਹਾ ਜਿਹਾ ਧਿਆਨ ਨਾਲ ਪੜ੍ਹੀਏ, ਸਭ ਕੁਝ ਲਿਖਿਆ ਹੈ। ਧਿਆਨ ਦਿੱਤਾ ਹੀ ਨਹੀਂ ਕਿਸੇ ਨੇ, ਧਿਆਨ ਦੇਣਾ ਹੀ ਨਹੀਂ ਦਿੱਤਾ। ਬਾਲ ਘਾਤਣੀ ਕਪਟੈ ਭਰੀ ਨੇ ਧਿਆਨ ਨਹੀਂ ਦੇਣ ਦਿੱਤਾ। ਜਿਹੜੀ ਬਾਲ ਘਾਤਣੀ ਸੀ ਨਾ, ਜਿਹਨੇ ਸਾਰਿਆਂ ਦੀ ਬੁੱਧੀ ਦਾ ਘਾਤ ਕਰਨਾ ਸੀ, ਸਾਰਿਆਂ ਨੂੰ ਡੁਬੋ ਕੇ ਮਾਰਨਾ ਸੀ, ਜਿਹੜੀ ਮੱਤ ਨੇ, ਉਹ ਕਿਉਂ ਧਿਆਨ ਦੇਣ ਦਿੰਦੀ ਇੱਧਰ? ਉਹਨੇ ਤਾਂ ਡੁਬੋਣਾ ਤੇ ਉਹਦਾ ਨੁਕਸਾਨ ਕਰਨਾ ਤਾਂ
ਜਾਏ ਜਾਏ ਆਪਣੇ ਖਾਣ ਵਾਲੀ ਬਾਲ ਘਾਤਣੀ ਹੈ, ਜਾਏ
ਜਾਏ ਆਪਣੇ
ਹੋਰ ਕੀ ਹੈ।
ਆਪਣੇ ਖਾਏ।
ਖਾਏ।
ਤੇ ਬਾਲ ਘਾਤਣੀ ਹੈ, ਬਾਲ ਬੁੱਧ ਹੈ ਸਾਰਿਆਂ ਕੋਲ, ਬੱਚਿਆਂ ਕੋਲ ਬਚਪਨ ਤੋਂ ਹੀ ਬਾਲ ਘਾਤ ਕਰ ਦੇਣਾ ਨੇ ਇਹ ਮੱਤ ਨੇ, ਜਿਹੜੀ ਗੁਰਦੁਆਰਿਆਂ 'ਚ ਪੜ੍ਹਾਈ ਜਾਂਦੀ ਹੈ। ਕੋਈ ਬਾਲ ਘਾਤਣੀ ਸੀ ਗੁਰਮਤਿ ਕਹਿੰਦੀ, ਇਹ ਤਾਂ ਆਪੇ ਬਾਲ ਘਾਤਣੀ ਬਣਾਤੀ ਇਹਨਾਂ ਨੇ ਮੱਤ। ਇਸੇ ਮੱਤ ਨੂੰ, ਜਿਹੜੀ ਮੱਤ ਬਾਲ ਘਾਤਣੀ ਦੇ ਖਿਲਾਫ ਹੈ, ਉਹ ਮੱਤੇ ਬਾਲ ਘਾਤਣੀ ਬਣਾ ਕੇ ਰੱਖਤੀ। ਇਹ ਦੋ ਬੜੇ ਜਾਦੂਗਰ ਹੋਰ ਕੀ ਹੋਣਗੇ? ਉਸੇ ਨੂੰ ਬਣਾਤਾ ਬਾਲ ਘਾਤਣੀ। ਤੇ ਪਾੜ ਤੇ ਹੀ ਫੜੇ ਗਏ ਚੋਰ, ਪ੍ਰਚਾਰ ਕਰਦੇ ਹੀ ਫੜੇ ਗਏ। ਜਿਹੜੇ ਪ੍ਰਚਾਰ ਕਰ ਰਹੇ ਨੇ ਉਹ ਸੰਨੀ ਉੱਪਰ ਚੋਰ ਫੜੇ ਗਏ। ਸੰਨ ਲਾਉਂਦਾ ਸੀ ਨਾ, ਜੇ ਸੰਨ ਲਾਉਂਦਾ ਚੋਰ ਫੜਿਆ ਜਾਵੇ, ਫੋਟੋ ਉਹਦੀ ਆ ਜਾਵੇ, ਕੈਮਰਾ ਲੱਗਿਆ ਹੋਵੇ, ਫਿਰ ਗਾਹਾਂ ਜਾ ਕੇ ਜਵਾਬ ਕੀ ਦਊ? ਗਾਹਾਂ ਜਾ ਕੇ ਤਾਂ ਕੋਈ ਜਵਾਬ ਨਹੀਂ।
ਪ੍ਰਣਵੈ ਨਾਮਾ ਐਸੋ ਹਰੀ, ਜਾਸ ਜਪਤ ਭੈ ਅਪਦਾ ਟਰੀ।
ਪ੍ਰਣਵੇ ਨਾਮਾ ਐਸੋ ਹਰੀ, ਕੱਲਾ ਹਰੀ ਦੀ ਗੱਲ ਕਰ ਰਿਹਾ ਨਾਮਾ।
ਪ੍ਰਣਵੈ ਨਾਮਾ ਐਸੋ ਹਰੀ,
ਨਾਮਾ ਕਹਿੰਦਾ ਬੇਨਤੀ ਇਹ ਹੈ ਮੇਰੀ ਕਿ ਹਰੀ ਐਸਾ ਹੈ, ਐਸਾ ਨਹੀਂ ਜੈਸਾ ਤੁਸੀਂ ਪ੍ਰਚਾਰ ਕਰਦੇ ਹੋ, ਐਸਾ ਨਹੀਂ ਜੈਸਾ ਤੁਹਾਡਾ ਮੰਦਰਾਂ 'ਚ ਬਣਾ ਕੇ ਰੱਖਿਆ ਹੋਇਆ, ਐਸਾ ਨਹੀਂ ਜੈਸਾ ਸਿਮਰਤ ਸ਼ਾਸਤਰਾਂ 'ਚ ਸਾਖੀਆਂ ਨੇ, ਐਸਾ ਹਰੀ ਹੈ ਜੈਸਾ ਮੈਂ ਕਹਿੰਦਾ।
ਜਾਸ ਜਪਤ ਭੈ ਅਪਦਾ ਟਰੀ।
ਇੱਕ ਚੈਲੰਜ ਕਰ ਰਿਹਾ, ਚੈਲੰਜ ਕਰ ਰਿਹਾ, ਚੈਲੰਜ ਹੈ ਸਾਰੀ ਪਿਛਲੀ ਮੱਤ ਨੂੰ ਚੈਲੰਜ ਹੈ। ਐਸੋ ਹਰੀ ਕਹਿ ਕੇ ਚੈਲੰਜ ਕਰ ਰਿਹਾ।
ਐਸੋ ਹਰੀ
ਬਹੁਤ ਬੜੀ ਗੱਲ ਹੈ ਇਹ। ਵੈਸੋ ਹਰੀ ਨਹੀਂ, ਐਸੋ ਹਰੀ ਹੈ। ਜੋ ਉਹਨੂੰ ਦਿਖ ਰਿਹਾ ਉਹ ਕਹਿ ਰਿਹਾ।
ਜਾਸ ਹਰੀ।
ਪ੍ਰਣਵੇ ਨਾਮਾ ਐਸੋ, ਕਿਸੇ ਸਿਮਰਤ ਸ਼ਾਸਤਰ ਦੇ ਵਿੱਚ ਇਹ ਦਾਅਵਾ ਕਰਿਆ ਹੋਇਆ ਦਿਖਾਉਣ, ਕਿਤੇ ਦਿਖਾਉਣ ਦਾਅਵਾ ਕੀਤਾ ਹੋਇਆ, ਦਾਅਵਾ ਕਰਦਾ ਉਹ। ਇੰਨੀ ਮਜ਼ਬੂਤੀ ਨਾਲ ਗੱਲ ਕਿਸੇ ਰਿਸ਼ੀ ਮੁਨੀ ਨੇ ਕੀਤੀ ਹੋਵੇ ਨਹੀਂ ਹੋ ਸਕਦਾ, ਕਿਤੇ ਮਿਲੂਗਾ ਨਹੀਂ ਤੁਹਾਨੂੰ ਇਹ ਗੱਲ। ਪ੍ਰਣਵੇ ਨਾਮਾ ਐਸੋ ਹਰੀ, ਹਰੀ ਐਸਾ ਹੈ, ਆ ਕੁਛ ਕਰਦਾ ਔਰ ਕਰ ਸਕਦਾ।
ਜਾਸ ਜਿਹੜਾ ਉੱਪਰ ਦੱਸਿਆ ਸ਼ਬਦ,
ਤੁਹਾਡੇ ਵਾਲਾ ਕੀ ਕਰਦਾ?
ਤੁਹਾਡੇ ਵਾਲੇ ਦਾ ਜਿੰਦੇ ਅੰਦਰ ਉਹ ਤਾਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦਾ ਭਾਈ ਤੁਸੀਂ ਥੋੜ੍ਹੀ ਬਹੁਤੀ ਤਾਂ ਕੋਈ ਸ਼ਰਮ ਲਿਹਾਜ਼ ਕਰੋ, ਉਹ ਤਾਂ ਇਹ ਵੀ ਨਹੀਂ ਕਹਿ ਸਕਦਾ। ਪ੍ਰਣਵੈ ਨਾਮਾ ਐਸੋ ਹਰੀ,
ਜਾਸ ਜਪਤ ਭੈ ਅਪਦਾ ਟਰੀ।
ਜਾਸ ਜਪਤ ਜਿਹਦੇ ਜਪਣ ਨਾਲ ਭੈ ਅਪਦਾ, ਭੈ ਰੂਪੀ ਅਪਦਾ ਮੇਰੀ ਜਿਹੜੀ ਸੀਗੀ ਟਰੀ ਖਤਮ ਹੋ ਗਈ। ਆਪਣੀ ਕਰ ਰਿਹਾ ਟਰੀ, ਆਪਣੀ
ਅਪਦਾ
ਅਪਦਾ ਵਿਪਤਾ, ਭੈ ਤੋਂ ਬੜੀ ਵਿਪਤਾ ਕੀ ਹੈ? ਜਿਹਦੇ ਜਪਣ ਨਾਲ ਮੇਰੀ ਭੈ ਔਰ ਵਿਪਤਾ ਸੀ ਜਿਹੜੀ, ਡਰ ਲੱਗਦਾ ਸੀ ਵੀ ਮਰਨ ਵੇਲੇ ਕੀ ਹੋਊਗਾ, ਗਾਹਾਂ ਕੀ ਹੋਊਗਾ, ਉਹ ਖਤਮ ਹੋ ਗਈ। ਜਾਸ ਜਪਤ ਭੈ ਅਪਦਾ ਤਰੀ ਟਰੀ, ਜਿਹਦੇ ਜਪਣ ਨਾਲ ਮੇਰੀ ਭੈ ਦੂਰ ਹੋ ਗਈ, ਵਿਪਤਾ ਦੂਰ ਹੋ ਗਈ। ਤੇ ਕਿਸੇ ਦੀ ਹੋਈ ਹੋਰ? ਜੇ ਹੋਈ ਤਾਂ ਦੱਸੋ। ਮੇਰੀ ਹੋ ਗਈ, ਤੁਸੀਂ ਜਿਹਦੀ ਹੋ ਗਈ ਬਾਂਹ ਕੱਢ ਕੇ ਖੜੀ ਕਰਕੇ ਆਓ ਮੈਦਾਨ 'ਚ। ਕੋਈ ਨਹੀਂ ਬੋਲਿਆ ਅੱਜ ਤੱਕ, ਪ੍ਰਚਾਰ ਉਹੀ ਹੈ, ਪ੍ਰਚਾਰ ਜੋ ਪਿਛਲਾ ਸੀ ਉਹੀ ਹੈ। ਨਾਮਾ ਕੌਣ ਹੈ? ਮਹਾਨ ਭਗਤ ਹੈ। ਔਰ ਨਾਮੇ ਨੇ ਦੇਹਰਾ ਵੀ ਫੇਰ ਤੱਕ ਘੁਮਾਤਾ, ਦੇਹਰਾ ਤਾਂ ਐਂ ਘੁਮਾਇਆ, ਆਹ ਘੁਮਾਤਾ ਦੇਹਰਾ, ਆਹ ਘੁਮਾਇਆ ਹੋਇਆ, ਐਂ ਘੁਮਾਇਆ ਸੀ ਨਾਮੇ ਨੇ, ਉੱਕੜ ਨਹੀਂ ਸੀ ਘੁਮਾਇਆ। ਘੁਮਾਤਾ ਨਾ ਹਰੀ ਦਾ ਦੇਹਰਾ ਸਾਰਾ ਹੀ ਘੁਮਾ ਕੇ ਰੱਖਦਾ, ਸਾਰੇ ਸਾਰੀ ਵਿਚਾਰਤਾ ਨੇ ਘੁਮਾ ਕੇ ਰੱਖਤੀ।
ਅੱਗੇ ਆ ਜਾ।
ਆਹ ਘੁਮਾਇਆ ਸੀ, ਉਹ ਘੁਮਾਇਆ ਕਰਤਾ, ਘੁਮਾਇਆ ਦਾ ਆਹ ਘੁਮਾਇਆ ਹੋਇਆ, ਦੱਸੋ ਜੇ ਨਹੀਂ ਘੁਮਾਇਆ ਹੋਇਆ। ਉਹ ਵਿਚਾਰਧਾਰਾ ਹੀ ਘੁਮਾਤੀ ਤੁਹਾਡੀ ਸਾਰੀ। ਉਹ
ਬਿਲਡਿੰਗਾਂ ਨੂੰ ਕੋਈ ਤੇ ਬਿਲਡਿੰਗ ਘੁਮਾਤੀ ਉਹਨਾਂ ਨੇ।
ਨਾਨਕ ਨੇ ਵੱਖਰਾ
ਉਹ ਕਹਿੰਦੇ ਬਿਲਡਿੰਗ ਘੁਮਾਤੀ।
ਗੋਂਡ।
ਉਹ ਤਾਂ ਨਾਮਾ ਤਾਂ ਕਹਿ ਰਿਹਾ ਕੋਈ ਪੂਜੇ ਹਿੰਦੂ ਪੂਜੇ ਦੇਵਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦੇਵਰਾ ਨਾ ਮਸੀਤ। ਉਹ ਤਾਂ ਦੇਵਰਾ ਮਸੀਤ ਦੇ ਨੇੜੇ ਵੀ ਨਹੀਂ ਜਾਂਦਾ, ਉਹ ਕਾਹਤੇ ਘੁਮਾਉਂਦਾ? ਦੇਵਰੇ ਨੂੰ ਘੁਮਾ ਕੇ ਦੇਹਰੇ ਨੂੰ ਘੁੰਮਣ ਦੀ ਕੀ ਲੋੜ ਪਈ ਸੀ? ਕਿਹਨੇ ਘੁਮਾਇਆ? ਇਹ ਘੁਮਾਇਆ ਠੱਗਾਂ ਨੇ, ਜਿਨ੍ਹਾਂ ਨੂੰ ਵਿਪਤਾ ਪਾਤੀ ਨਾਮੇ ਨੇ ਆਹ ਸ਼ਬਦ ਲਿਖ ਕੇ। ਉਹਨਾਂ ਕਿਹਾ ਬਚੀਏ ਕਿਵੇਂ ਹੁਣ ਨਾਮੇ ਤੋਂ? ਬਚਣ ਦੇ ਉਪਰਾਲੇ ਨੇ ਉਹ ਸਾਖੀਆਂ। ਆਹ ਜਿਹੜੀ ਗਿਆਨ ਕੀ ਆਂਦੀ ਆ ਨਾ, ਇਹ ਤੋਂ ਬਚਣ ਦੀਆਂ ਹੀ ਗੱਲਾਂ ਨੇ, ਉਪਰਾਲੇ ਬਣਾਏ ਨੇ। ਫਿਰ ਸਿਰ ਜੋੜ ਕੇ ਬੈਠੇ, ਫਿਰ ਉਹਨਾਂ ਨੇ ਸਾਖੀਆਂ ਘੜੀਆਂ, ਝੂਠ ਬੋਲੇ, ਦਿਉਰੇ ਘੁਮਾਏ, ਨਾਮੇ ਦੀ ਬੜੀ ਉਹ ਕੀਤੀ ਜੈ ਜੈਕਾਰ, ਤਾਂ ਕਿ ਨਾਮੇ ਵਾਲੇ ਜਿਹੜੇ ਭਗਤ ਨੇ ਕਹਿਣ ਵੀ ਇਹ ਤਾਂ ਖੁਦ ਨਾਮੇ ਨੂੰ ਯਾਰ ਇੰਨਾ ਬੜਾ ਮੰਨਦੇ ਨੇ, ਇਹ ਜੋ ਕਹਿੰਦੇ ਨੇ ਠੀਕ ਹੈ ਕਹਿੰਦੇ ਨੇ। ਨਾਮੇ ਦੀ ਖੁਦ ਜੈ ਜੈਕਾਰ ਕਰਕੇ ਨਾਮੇ ਦੀ ਵਿਚਾਰਧਾਰਾ ਨੂੰ ਹੋਰ ਰੰਗ ਦੇ ਦਿੱਤਾ। ਆਪ ਚੌਧਰੀ ਬਣ ਗਏ ਨਾ ਰੰਗ ਦੇਣ ਨੂੰ। ਐਸੇ ਸ਼ਾਤਰ ਨੇ ਇਹ ਲੋਕ। ਤਾਂ ਗੁਰੂ ਨਾਨਕ ਨੇ ਕਿਹਾ ਚੋਰ ਹਰਾਮ ਖੋਰ, ਔਰ ਜਿਨ੍ਹਾਂ ਦੇ ਸਾਹਮਣੇ ਬਦਲਤਾ ਉਹ ਕੌਣ ਸੀ? ਉਹ ਸੀ ਮੂਰਖ ਅੰਧ ਘੋਰ। ਨਾਮਦੇਵ ਦੇ ਜਿਹੜੇ ਪੁਜਾਰੀ ਸੀ, ਕਬੀਰ ਦੇ ਪੁਜਾਰੀ ਸੀ, ਅਸਲ 'ਚ ਮੂਰਖ ਅੰਧ ਘੋਰ ਹੀ ਰਹਿ ਗਏ ਉਹ। ਨਹੀਂ ਤਾਂ ਚੋਰ ਹਰਾਮ ਖੋਰਾਂ ਦੀ ਗੱਲ ਨਹੀਂ ਸੀ ਚੱਲ ਸਕਦੀ। ਆਪਣਾ ਪ੍ਰਚਾਰ ਕਰੇ ਨਹੀਂ ਸਕੇ, ਆਪਣਾ ਸਮਝੇ ਨਹੀਂ ਸਕੇ। ਨਾ ਕੋਈ ਕਬੀਰ ਨੂੰ ਸਮਝ ਸਕਿਆ, ਨਾ ਕੋਈ ਨਾਮਦੇਵ ਨੂੰ ਸਮਝ ਸਕਿਆ। ਉਹਨਾਂ ਤੇ ਛੱਡਤੀ, ਜਿਨ੍ਹਾਂ ਦੇ ਖਿਲਾਫ ਹੈ ਉਹਨਾਂ ਤੇ ਹੀ ਛੱਡਤਾ ਪ੍ਰਚਾਰ ਵੀ ਤੁਸੀਂ ਉਹ ਕਰੋ ਪ੍ਰਚਾਰ। ਉਹ ਤਾਂ ਫਿਰ ਇਹੋ ਜਿਹਾ ਹੀ ਕਰਦੇ ਜਿਹੋ ਜਿਹਾ ਉਹਨਾਂ ਨੇ ਕੀਤਾ।